ਬਹੁਤ ਬਹੁਤ ਧੰਨਵਾਦ ਇਹਨਾਂ ਸੰਦੀਪ ਸਿੰਘ ਜੀ, ਰਾਜਦੀਪ ਸਿੰਘ ਪੰਮਾ ਸੈਦੋ ਕੇ, ਜਗਦੇਵ ਸਿੰਘ ਜੀ ਸਰਪੰਚ ਸੈਦੋ ਕੇ, ਜਗਮੋਹਨ ਗੁੜੇ, ਗਿਆਨੀ ਸੁਰਿੰਦਰਪਾਲ ਸਿੰਘ ਜੀ ਪ੍ਰਧਾਨ ਪੰਜਾਬ ਖਾਲਸਾ ਗੱਤਕਾ ਫੈਡਰੇਸ਼ਨ, ਬਹੁਤ ਬਹੁਤ ਧੰਨਵਾਦ। ਮਾਣਮੱਤੀ ਸ਼ਖਸੀਅਤ ਤੇ ਨਾਲ ਸਰਦਾਰ ਮੋਹਨ ਸਿੰਘ ਜੀ ਕਾਲਾ ਸਾਬਕਾ ਪ੍ਰਧਾਨ, ਇਹਨਾਂ ਮਾਣਮੱਤੀ ਸ਼ਖਸੀਅਤਾਂ ਦਾ ਅਸੀਂ ਰਿਣੀ ਹੈ, ਸਾਨੂੰ ਬਹੁਤ ਬੜਾ ਮਾਣ ਹੈ। ਸਾਡੇ ਵੀਰ ਪਹਿਲਾ ਮੋਟਰਸਾਈਕਲ ਮਨਜਿੰਦਰ ਸਿੰਘ ਜੀ ਬਰਮੀ ਇੰਗਲੈਂਡ ਵਾਲੇ ਗੁਰਦਿੱਤ ਗੋਟ ਫਾਰਮ ਵਾਲਿਆਂ ਵੱਲੋਂ ਸਪਾਂਸਰ ਕੀਤਾ ਗਿਆ ਔਰ ਨਾਲ ਹੀ ਐਲਈਡੀਆਂ ਦੇ ਸਨਮਾਨ ਨੇ, ਪੱਖਿਆਂ ਦੇ ਸਨਮਾਨ ਨੇ, ਮੈਕਸੀਆਂ ਦੇ ਸਨਮਾਨ ਨੇ ਤੇ ਨਾਲ ਸਾਈਕਲ ਹੈ, ਸਕੂਟਰੀ ਹੈ। ਸ਼ਾਮਾਂ ਤੱਕ ਨਜ਼ਾਰੇ ਵੱਖਰੇ ਵੱਧ ਜਾਣੇ ਨੇ। ਔਰ ਜਿਨ੍ਹਾਂ ਦਾਨੀ ਸੱਜਣਾ ਨੇ ਇਸ ਮੇਲੇ ਲਈ ਯੋਗਦਾਨ ਦਿੱਤਾ ਹੈ, ਨੈਸ਼ਨਲ ਨੁਮਾਇਸ਼ ਮੁਕਾਬਲੇ ਲਈ ਯੋਗਦਾਨ ਦਿੱਤਾ ਹੈ, ਅਸੀਂ ਰਿਣੀ ਹਾਂ ਉਹਨਾਂ ਵੀਰਾਂ ਦੇ।
ਹਾਂਜੀ, ਜੋਰਾਵਰ ਸਿੰਘ ਮਾਨ ਜੀ ਉਹ ਕਮੈਂਟ ਕਰਦੇ ਨੇ, ਕਹਿੰਦੇ ਵੀ ਅਸਲਮ ਬਾਈ ਜੀ ਨੂੰ ਕਹਿੰਦੇ ਵੀ ਮੈਂ ਦੇਖ ਲਿਆ, ਕਹਿੰਦਾ ਤੈਨੂੰ ਲਾਈਵ ਦੇ ਵਿੱਚ। ਮੈਂ ਕਿਹਾ ਚੱਲ ਭਾਈ ਨਾਮ ਬੋਲਦਾ ਲੈ ਗਈ। ਠੀਕ ਹੈ, ਨਜ਼ੀਰ ਖਾਨ ਜੀ ਪੂਨੇ ਵਾਲੇ ਪਹੁੰਚੇ ਹੋਏ ਨੇ ਆਪਣੇ ਕੋਲੇ। ਬਾਕੀ ਅੱਜ ਗੱਲਬਾਤ ਕਰੀਏ, ਇਹ ਮੁਕਾਬਲਾ ਜਿਹੜਾ ਬਹੁਤ ਜ਼ੋਰ ਲੱਗਿਆ ਸੀ ਇਸ ਮੇਲੇ ਦਾ ਪ੍ਰਚਾਰ ਦੇ ਲਈ, ਵੱਡੇ ਇਨਾਮਾਂ ਦੇ ਲਈ, ਵੱਡੇ ਸਨਮਾਨਾਂ ਦੇ ਲਈ ਬਹੁਤ ਸਾਰਾ ਜ਼ੋਰ ਲੱਗ ਕੇ ਤਾਂ ਇਹ ਮੇਲਾ ਅੱਜ ਇਸ ਮੁਕਾਮ ਤੱਕ ਪਹੁੰਚਿਆ। ਬਾਈ ਮਨਜਿੰਦਰ ਸਿੰਘ ਜੀ ਬਰਮੀ ਗੁਰਦਿੱਤ ਗੋਟ ਫਾਰਮ ਵੱਲੋਂ ਬਹੁਤ ਵੱਡਾ ਵਿਸ਼ੇਸ਼ ਅਤੇ ਚੰਗਾ ਯੋਗਦਾਨ ਦਿਆਂਗੇ। ਚਲੋ ਰਿੰਗ ਦੇ ਵਿੱਚ ਤਾਂ ਜਾਨਵਰ ਸਾਰੇ ਹੀ ਪਾ ਲੈਂਦੇ ਆ, ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕਿ ਰਿੰਗ ਦੇ ਬਾਹਰ ਆਪਣੀਆਂ ਪ੍ਰਦਰਸ਼ਨੀਆਂ ਲਗਾਈਆਂ ਹੋਈਆਂ ਨੇ, ਆਪਣੇ ਗੋਟ ਫਾਰਮਾਂ ਦੇ ਬੋਰਡ ਲਗਾਏ ਨੇ, ਜਿਵੇਂ ਕਿ ਮਾਲਵਾ ਗੋਟ ਫਾਰਮ ਬਾਹਰੋਂ ਆਏ ਨੇ ਬਾਈ, ਆਰ ਅਲੀ ਗੋਟ ਫਾਰਮ, ਸਿੱਧੂ ਬੱਕਰੀ farm, Gurditt goat farm, Virsa goat farm, Timmy England ਵਾਲੇ, ਖਾਲਸਾ ਗੋਟ ਫਾਰਮ, ਮਹਿਰਾਜ ਬੱਕਰੀ ਫਾਰਮ ਅਤੇ ਹੋਰ ਜਿੰਨੇ ਵੀਰਾਂ ਨੇ ਪ੍ਰਦਰਸ਼ਨੀਆਂ ਲਗਾਈਆਂ ਹੋਈਆਂ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਸੁਖੀ ਬਸਤੀ ਰੋਟੀ
ਪਹਿਲਾ ਪਹਿਲਾ ਪੰਜਾਬ ਮੇਰਾ ਪੈਦਾ ਹੁੰਦੇ ਨੇ ਸੂਰਮੇ ਸ਼ਹੀਦ ਤੇ ਸਰਬੰਸ।
ਬਹੁਤ ਭਰਿਆ ਹੋਇਆ ਹੋਇਆ ਚੰਗਾ ਚੰਗਾ ਮਾਨ ਸਨਮਾਨ ਹੋਣੇ ਨੇਗੇ।
ਤੇ ਇੱਧਰਲਾ ਮੁਕਾਬਲਾ ਮੈਨੂੰ ਲੱਗਦਾ ਥੋੜਾ ਜ਼ਿਆਦਾ ਲੰਬਾ ਚੱਲ ਜੂ, ਤੇ ਲਾਈਵ ਵਾਲੇ ਵੀਰਾਂ ਨੂੰ ਬੇਨਤੀ ਹੈ ਬਈ ਇੱਧਰ ਮੁਕਾਬਲਾ ਵੀ ਨਾਲ ਦੀ ਨਾਲ ਦਿਖਾਈ ਜਾਇਓ ਇੱਧਰ, ਕਿਉਂਕਿ ਮੈਨੂੰ ਲੱਗਦਾ ਹੁਣ ਚੁਣਵੇਂ ਜਾਨਵਰ ਰਹਿ ਗਏ ਇੱਧਰ ਬੱਕਰਿਆਂ ਦੀ ਰਿੰਗ, ਜਿੱਧਰ S R commercial goat farm ਤੋਂ ਬਾਈ ਰਾਜਪ੍ਰੀਤ ਸਿੱਧੂ ਤੇ ਸੰਦੀਪ ਸਿੰਘ ਜੀ ਉਹ ਪੂਰੀ ਆਪਦੀ ਜੱਜਮੈਂਟ ਹੈ ਜਿਹੜੀ ਉਹ ਕਰ ਰਹੇ ਨੇਗੇ ਬੱਕਰਿਆਂ ਵਾਲੇ ਰਿੰਗ ਦੇ ਵਿੱਚ। ਬਹੁਤ ਵਧੀਆ ਤਰੀਕੇ ਦੇ ਨਾਲ ਇਹ ਆਪਣੀ ਜੱਜਮੈਂਟ ਹੈ ਜਿਹੜੀ ਉਹ ਕਰਦੇ ਨੇ, ਇਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ। ਦੂਸਰੇ ਬੰਨੇ ਰਿੰਗ ਦੇ ਵਿੱਚ ਪੱਠਾਂ ਵਾਲੇ ਦੇ ਵਿੱਚ ਸਰਪੰਚ ਜਗਦੇਵ ਸਿੰਘ ਜੀ, ਮੁਸਤਾਕ ਬਾਈ ਜੀ, ਮੱਖਣ ਧੂੜਕੋਟ ਤੇ ਦਰਸੀ, ਦਰਸੀ ਦੇ ਤਾਂ ਮੈਨੂੰ ਲੱਗਦਾ ਜਾਨਵਰ ਹੈ ਨਹੀਂ, ਦਰਸੀ ਵੀ ਵਿੱਚ ਹੀ ਹੈ।
ਹੈਲੋ ਹੈਲੋ ਬਾਈ ਜੀ, ਇਹਦੀ ਆਵਾਜ਼ ਕਰਦੇ ਮਾੜੀ ਜੀ। ਹਾਂਜੀ ਬਾਈ ਜੀ, ਅਸੀਂ ਕੁਝ ਮਾਨ ਸਨਮਾਨ ਕਰਨੇ, ਫਿਰ ਸਾਡਾ ਯਾਦ ਭੁੱਲ ਜਾਣਾ ਵਾ। ਅਸਲਮ ਖਾਨ ਮੋਗਾ ਜੀ ਤੇ ਹਾਜੀ ਜੀ ਸਟੇਜ ਤੇ ਨੇ, ਨਜ਼ੀਰ ਖਾਨ ਜੀ ਸਟੇਜ ਤੇ ਨੇ, ਕੁਝ ਸਾਡੇ ਕੋਲ ਪੁਰਾਣੇ ਪਾਲੀ ਨੇ। ਬਾਬਾ ਜੀ ਰਿਆਸਤ ਅਲੀ ਜੀ, ਦਿਓ ਮੈਨੂੰ ਨਾਂ ਲਿਖ ਕੇ, ਨਾਲ ਦੀ ਨਾਲ ਇਹਨਾਂ ਦਾ ਮਾਨ ਸਨਮਾਨ ਕਰ ਦਈਏ, ਕਿਉਂਕਿ ਬਾਅਦ ਵਿੱਚ ਮੇਰਾ ਪਰ ਔਖਾ ਹੋ ਜਾਣਾ।
ਬਾਈ ਜੀ ਉਰੇ ਲਿਆਓ ਮੁੰਡਾ ਲਾਈਵ ਵਾਲਾ।
ਸਾਡੇ ਨਗਰ ਦੇ ਹੈਗੇ ਜੀ ਪੁਰਾਣੇ ਪਾਲੀ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਦੋ ਦੋ ਸੌ ਤਿੰਨ ਤਿੰਨ ਸੌ ਨਾਗ ਭੇਡਾਂ ਤੇ ਬੱਕਰੀਆਂ ਉਹਨਾਂ ਦੇ ਹੱਥਾਂ ਵਿੱਚ ਰਹੀਆਂ। ਉਹਨਾਂ ਦੇ ਭਰਾ ਦੇਵ ਬੱਕਰੀਆਂ ਵਾਲਾ ਤੇ ਇਸੇ ਤਰ੍ਹਾਂ ਹੀ ਉਹਨਾਂ ਦੇ ਚਾਚੇ ਤਾਇਆਂ ਦੇ ਪੁੱਤ ਲਾਹੌਰ, ਜਿਹਨੂੰ ਲਾਹੌਰੀ ਕਰਕੇ ਜਾਣਦੇ ਸੀਗੇ, ਪੁਲਿਸ ਵਾਲੇ ਵੀ ਥਰ ਥਰ ਕੰਬਦੇ ਸੀ ਉਹਨਾਂ ਤੋਂ। ਤੇ ਉਹਨਾਂ ਦਾ ਮਾਨ ਸਨਮਾਨ ਸਾਡੇ ਤਾਇਆ ਜੀ ਨੇ, ਸਾਡੇ ਗੁਆਂਢੀ ਬਚਨ ਸਿੰਘ ਜੀ ਗਿੱਲ, ਉਹਨਾਂ ਦਾ ਮਾਨ ਸਨਮਾਨ ਕੀਤਾ। ਤੇ ਹਰਿਆਸਤ ਅਲੀ ਜੀ, ਨਾਮ ਦਿਓ ਮੈਨੂੰ ਮੇਰਾ ਵੀਰ, ਨਾਮ ਦੇ ਦਿਓ ਲਿਖ ਕੇ ਪੁਰਾਣੇ ਪਾਲੀਏ। ਸਾਡੇ ਸਾਬਕਾ ਪ੍ਰਧਾਨ ਸੁਰਿੰਦਰ ਸਿੰਘ ਜੀ ਨੱਤ ਸਟੇਜ ਤੇ ਆ ਜਾਓ, ਦੇਖ ਲਿਆ ਵਾ ਤੁਹਾਨੂੰ। ਤੇ ਹਰਿੰਦਰਪਾਲ ਸਿੰਘ ਜੀ ਬਾਬਾ ਜਾਂਗਪੁਰ, ਬਾਬਾ ਜੀ ਸਟੇਜ ਤੇ ਆਓ, ਦੂਰੋਂ ਚਮਕ ਜਾਂਦੇ ਖਾਲਸੇ ਦੇ ਦਸਤਾਰੇ। ਸਤਨਾਮ ਸਿੰਘ ਜੀ ਹਰੀਕੇ ਪੱਤਣ ਤੋਂ, ਇਹਨਾਂ ਦਾ ਮਾਨ ਸਨਮਾਨ ਹੋ ਰਿਹਾ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਬੈਠੀ ਚਲੋ ਨਾਲ ਦੀ ਨਾਲ, ਜਿਵੇਂ ਜਿਵੇਂ ਵੀ ਪੁਰਾਣੇ ਪਾਲੀਆਂ ਦੇ ਨਾਮ ਆਉਂਦੇ ਆ ਆਪਾਂ ਉਹਨਾਂ ਨੂੰ ਅਨਾਉਂਸ ਕਰ ਦੇਣਾ। ਪ੍ਰਧਾਨ ਜੀ ਸੁਰਿੰਦਰ ਸਿੰਘ ਜੀ ਸਟੇਜ ਤੇ ਆ ਜਾਓ ਜੀ, ਬਹਿ ਜਾਓ ਖਾਨ ਸਾਹਿਬ। ਹਰਿੰਦਰ ਸਿੰਘ ਪਾਲ ਸਿੰਘ ਜੀ ਜਾਂਗਪੁਰ ਬਾਬਾ ਜੀ, ਇਹਨਾਂ ਨੇ ਵੀ ਫਾਰਮ ਖੋਲਿਆ, ਸੌ ਪਲੱਸ ਬੱਕਰੀ ਜਾਂਗਪੁਰ ਇਹਨਾਂ ਦੇ ਫਾਰਮ ਦੇ ਵਿੱਚ ਆ, ਵਧਾਈ ਦੇ ਪਾਤਰ ਨੇ।
ਲੈ ਮਿੱਤਰੋ, ਬੱਕਰੀਆਂ ਦਾ ਮੁਕਾਬਲਾ ਦਿਖਾ ਰਹੇ ਹਾਂ ਤੁਹਾਨੂੰ ਅੱਜ ਪਿੰਡ ਮੁੱਲਾਂਪੁਰ।
ਭਾਈ ਜੀ, ਕਿਸੇ ਬੰਦੇ ਨੂੰ ਕੋਈ ਇਤਰਾਜ਼ ਆ ਸਾਡੀ ਕਮੇਟੀ ਕੋਲੇ ਆਵੇ। ਜੇ ਕਿਸੇ ਵੀ ਮੰਡੀ ਦੇ ਕੋਨੇ ਵਿੱਚ ਖੜ ਕੇ ਮੇਲੇ ਦੀ ਚਰਚਾ ਜਿਹਨੇ ਕੀਤੀ, ਉਹ ਆਪਦਾ ਆਪ ਜ਼ਿੰਮੇਵਾਰ ਹੋਊ। ਲੱਖਾਂ ਰੁਪਈਆ ਖਰਚਣਾ, ਜੇ ਕੋਈ ਇਤਰਾਜ਼ ਆ ਹਜ਼ਾਰ ਰੁਪਈਆ ਦੇ ਕੇ ਇਤਰਾਜ਼ ਲਿਖ ਕੇ ਦੇ ਦਿਓ। ਇਹ ਵੱਡੇ ਜਿਗਰੇ ਨਾਲ ਰੱਖੇ ਜਾਂਦੇ ਆ ਪ੍ਰੋਗਰਾਮ।
ਬੋਲੀ ਚੱਲੋ ਮਾੜਾ ਜਿਹਾ, ਮਾਹੌਲ ਠੰਡਾ ਹੋ ਜਾਂਦਾ ਗਾ, ਬਾਬਾ ਬੋਲਦੀ ਚੰਗਾ ਲੱਗਦਾ।
ਮੇਰਾ ਮੇਰਾ ਮਾਹੌਲ ਗਰਮ ਹੋ ਜਾਂਦਾ ਬੋਲਦੇ ਬੋਲਦੇ ਦਾ ਭਰਾਵਾ।
ਬੀਬੀ ਵਧੀਆ ਲੋਟ ਰਹਿੰਦਾ ਵੈਸੇ।
ਉਹ ਨਹੀਂ, ਮੁੜ ਕੇ ਫਿਰ ਰਾਤਾਂ ਨੂੰ ਫਿਰ ਰੋਟੀ ਵੀ ਨਹੀਂ ਲੰਘਦੀ, ਸੰਗ ਪੱਕ ਜਾਂਦਾ। ਬੱਬੂ ਮੱਝੂਕੇ ਵੀਰੇ ਆਏ ਨਹੀਂ ਸਰਨਾ, ਇੱਥੇ ਆ, ਇੱਥੇ ਆ, ਆ ਜਾ ਕਰ। ਆ ਮੱਝੂਕੇ ਦਾ ਇੰਨਾ ਨਾਮ ਮਸ਼ਹੂਰ ਹੋਵੇ ਤੇ ਮੱਝੂਕੇ ਦਾ ਬੰਦਾ ਲੁਕਿਆ ਖੜਾ। ਮੱਝੂਕੇ ਦੀ ਬਲੱਡ ਲਾਈਨ ਦੁਨੀਆ ਤੇ ਨੰਬਰ ਵਨ ਆ। ਅਨਮੋਲ ਘੋੜਾ ਵਾ ਉਹ ਬੱਬੂ ਮੱਝੂਕਿਆਂ ਦਾ ਜਿਹੜਾ ਪਿੰਡ ਆ ਬੱਬੂ ਦਾ, ਉਸ ਨਗਰ ਦਾ ਨੀਲੇ ਘੋੜੇ ਦਾ ਪੁੱਤ ਉੱਤੇ ਚੜਾ ਕੇ ਆਏ ਸੀ, ਜਿਹੜੇ ਹਰ ਸਾਲ ਚੜਾ ਕੇ ਆਉਂਦੇ ਨੇ। ਉਸ ਨਗਰ ਤੋਂ ਮੇਰਾ ਵੀਰ ਆਇਆ ਬੱਬੂ ਮੱਝੂ ਕੇ। ਇਹ ਤੋਂ ਵੀ ਲੈ ਲਈਏ ਕੁਛ, ਮਸ਼ਹੂਰੀ ਕੀਤੀ ਜਾਵੇ ਥੋੜੀ ਕਰੀ ਜਾਂਦੀ। ਹਾਕਮ ਆ ਗਿਆ ਪਮਾਨ ਵਾਲਿਆ, ਖੋਲੀਆਂ ਭੇਜ ਦੇ ਫਟਾਫਟ, ਲੇਟ ਆਇਆ ਤੂੰ। ਨਹੀਂ ਸਾਡੇ ਕੋਲੇ ਪੰਜ ਖੋਲੀਆਂ ਭੇਜ ਦੇ, ਚਾਰ ਫੁੱਟੀਆਂ ਪੰਜ ਖੋਲੀਆਂ।
ਹੈਲੋ, ਲੈ ਵਾਲਾ।
ਬੱਕਰੀਆਂ ਵੀ ਰੱਖੀਆਂ ਨੇ ਤੇ ਇਨਾਮ ਬੱਕਰੀਆਂ ਵੀ ਰੱਖੀਆਂ ਨੇ ਤੇ ਇਨਾਮ ਵੀ ਪ੍ਰਾਪਤ। ਉਹਨਾਂ ਵੱਲੋਂ ਅੱਜ ਸਾਡੇ ਸੁਰਿੰਦਰਪਾਲ ਸਿੰਘ ਜੀ ਪ੍ਰਧਾਨ ਜੀ, ਉਹਨਾਂ ਦਾ ਸਨਮਾਨ। ਜਾਓ ਤੁਸੀਂ ਵੀ ਨਾਲ ਜਾਓ ਬੇਟਾ। ਠੀਕ ਹੈ ਜੀ, ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਜੀ ਦਾ। ਅਸੀਂ ਰਿਣੀ ਆ ਸਾਰੇ ਵੀਰਾਂ ਦੇ ਜਿਨ੍ਹਾਂ ਨੇ ਇਹਨਾਂ ਦਾ ਸਨਮਾਨ ਕੀਤਾ ਹੈ। ਇੱਕ ਪ੍ਰਦਰਸ਼ਨੀ ਲਗਾਈ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ। ਜਿੰਨੇ ਵੀ ਪੇਂਟਿੰਗ ਆ, ਸਿੱਖਾਂ ਸਿੰਘਣੀਆਂ ਸ਼ਹੀਦਾਂ ਨਾਲ ਹੋਏ ਤਸ਼ੱਦਦ ਦੀ ਤਸਵੀਰ ਖਿੱਚਦੀ ਹੈ। ਅਸੀਂ ਰਿਣੀ ਆ ਇਸ ਭਰਾ ਦੇ ਜਿਨ੍ਹਾਂ ਨੇ ਸਾਡੇ ਪ੍ਰਧਾਨ ਜੀ ਦਾ ਸਨਮਾਨ ਕੀਤਾ।
ਹੈਲੋ, ਵੀਰ ਬਣ ਕੇ ਹੱਦ ਤੋਂ ਵੱਧ ਅਸੀਂ ਬੇਨਤੀਆਂ ਕਰ ਚੁੱਕੇ ਹਾਂ। ਵੀਰ ਬਣ ਕੇ ਜਿਹਨੇ ਵੀ ਕੋਈ ਵੀ ਡਿਸਕਸ ਕਰਨੀ ਆ, ਰਿੰਗ ਤੋਂ ਬਾਹਰ ਜਾ ਕੇ ਵੀਰ ਬਣ ਕੇ ਕਰ ਲਓ। ਕਿਉਂ ਰਿੰਗ ਦੇ ਵਿੱਚ ਪੱਠੇ ਹੀ ਬਹੁਤ ਨੇ ਤੇ ਉੱਤੋਂ ਆਪਾਂ ਜਾ ਕੇ ਖੜ ਜਾਂਦੇ ਆ ਵੀਰੇ, ਫਿਰ ਜੱਜ ਸਾਹਿਬਾਨ ਨੂੰ ਜੱਜ ਕਰਨ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਬਹੁਤ ਵਾਰੀ ਤੁਹਾਡੇ ਚਰਨਾਂ 'ਚ ਵੀਰੇ ਬੇਨਤੀ ਕਰ ਚੁੱਕੇ ਆ ਵੀ ਬਾਹਰ ਜਾ ਕੇ ਵੀਰ ਬਣ ਕੇ ਤੁਹਾਡੇ ਵਾਸਤੇ ਕੁਰਸੀਆਂ ਦਾ ਪ੍ਰਬੰਧ ਕਰਿਆ, ਪਾਣੀ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਸਾਰੇ ਪ੍ਰਬੰਧ ਨੇ ਬਾਈ। ਤੁਸੀਂ ਇਹ ਪ੍ਰਬੰਧ ਸਾਰੇ ਫਿੱਕੇ ਪਾ ਦਿੰਦੇ ਹੋ। ਅਸੀਂ ਤੁਹਾਡੀ ਸ਼ਾਨ ਦੇ ਖਿਲਾਫ ਨਹੀਂ ਬੋਲਦੇ, ਠੀਕ ਆ? ਅਸੀਂ ਵੀ ਜੇ ਤੁਸੀਂ ਹੋ ਤਾਂ ਅਸੀਂ ਆ। ਵੀਰ ਬਣ ਕੇ ਬਾਹਰੇ ਲਾਈਵ ਦੇ ਵਿੱਚ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਦੇਖ ਰਹੀਆਂ ਨੇ, ਉਹਨਾਂ ਨੂੰ ਇੱਥੇ ਆਉਣ ਦੀ ਚਲੋ ਆਪਣੇ ਹੌਲੀ ਹੌਲੀ ਹੁਣ ਮਾਹੌਲ ਹੋ ਗਿਆ ਪੰਜਾਬ ਦੇ ਵਿੱਚ, ਸਾਰੇ ਹੀ ਪਸ਼ੂ ਪਾਲਕ ਵੀਰ ਆਪਾਂ ਰੱਖਦੇ ਆ। ਇਹਦੇ ਕਰਕੇ ਤੁਹਾਨੂੰ ਬੇਨਤੀ ਹੈ ਵੀ ਵੀਰੇ ਦੇਸਾਂ ਵਿਦੇਸਾਂ 'ਚ ਲਾਈਵ ਚੱਲ ਰਿਹਾ, ਦੇਖਣ ਦਿਓ, ਬਾਅਦ 'ਚ ਬਹੁਤ ਦਿੱਕਤ ਆਉਂਦੀ ਆ।
ਔਰ ਨਾਲ ਧੰਨਵਾਦ ਹੈ ਕਰਮਜੀਤ ਸਿੰਘ ਚੱਕਰ, ਤਾਜ ਮੁਹੰਮਦ ਜੀ ਬੱਲੂ, ਬੰਗਾ ਵਾਲੀ, ਚੰਦ ਕੋਠੇ ਪੋਨਾ ਤੇ ਸਾਹਿਬ ਰਾਏਕੋਟ, ਜਸਪ੍ਰੀਤ ਜੱਸਾ, ਕਰਮਜੀਤ ਸਿੰਘ ਜੀ ਪੰਚ, ਜਸਵੀਰ ਸਿੰਘ ਜੀ ਸੀਰਾ, ਅਰਸ਼ ਦਿਆਉਲ, ਫਿਰੋਜ਼ ਖਾਨ ਮੇਕੋਟਲਾ, ਗੋਪੀ ਮਲਸੀਆਂ, ਸੁਖਵਿੰਦਰ ਸਿੰਘ ਜੀ ਮੁੱਲਾਪੁਰ, ਸ਼ੇਰੀ ਬਾਈ ਰਾਜੂ ਦਿੜਬਾ ਜੀ।
ਹੈਲੋ ਹੈਲੋ ਹੈਲੋ, ਹਾਂਜੀ, ਸਾਡੇ ਸਤਿਕਾਰਯੋਗ ਡਾਕਟਰ ਬਲਵਿੰਦਰ ਸਿੰਘ ਜੀ ਮਾਨ ਤੁੰਗ ਵਾਲੀ ਮੰਡੀ ਤੋਂ ਪਹੁੰਚੇ ਨੇ, ਜੀਓ ਆਖਦਾ ਧੰਨਵਾਦ ਕਰਦੇ ਹਾਂ। ਸਟੇਜ ਤੇ ਆਓ ਜੀ, ਬਹੁਤ ਬਹੁਤ ਧੰਨਵਾਦ। ਜਿਹੜੀਆਂ ਮੰਡੀਆਂ ਦਾ ਸਿਲਸਿਲਾ ਬਾਈ ਜੀ ਇਹ ਇਹਨਾਂ ਤੋਂ ਸ਼ੁਰੂ ਹੋਇਆ। ਇਹਨਾਂ ਨੇ ਸਭ ਤੋਂ ਪਹਿਲਾਂ ਮੰਡੀ ਚਾਲੂ ਕੀਤੀ ਤੁੰਗ ਵਾਲੀ ਦੇ ਵਿੱਚ। ਇਹ ਜਾਗਰਤੀ ਪੈਦਾ ਹੋਈ ਪੰਜਾਬ ਦੇ ਵਿੱਚ। ਅੱਜ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੰਡੀਆਂ ਲੱਗਦੀਆਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਬਲਵਿੰਦਰ ਸਿੰਘ ਜੀ ਮਾਨ, ਤੁੰਗ ਵਾਲੀ ਮੰਡੀ ਜਿਹੜੀ ਹਰ ਵੀਰਵਾਰ ਨੂੰ ਲੱਗਦੀ ਆ।
ਬੜੀ ਮਸ਼ਹੂਰ ਮੰਡੀ ਆ ਪੰਜਾਬ ਦੀ, ਡਾਕਟਰ ਬਲਵਿੰਦਰ ਸਿੰਘ ਜੀ ਮਾਨ।
ਬੈਠੋ ਜੀ ਡਾਕਟਰ ਸਾਹਿਬ।
ਹਾਕਮ ਖੁਰਲੀਆਂ ਵਾਲਾ ਸਟੇਜ ਤੇ ਖੁਰਲੀਆਂ ਪਹੁੰਚਾ ਦੇ ਵੀਰੇ। ਜੇ ਕਿਸੇ ਮੇਰੇ ਵੀਰ ਨੇ ਖੁਰਲੀਆਂ ਲੈਣੀਆਂ, ਹਾਕਮ ਨੂੰ ਮਿਲ ਕੇ ਖੁਰਲੀਆਂ ਲੈ ਸਕਦੇ ਹੋ।
ਔਰ ਧੰਨਵਾਦ ਹੈ ਡਾਕਟਰ ਬਲਵਿੰਦਰ ਸਿੰਘ ਜੀ ਤੁੰਗਵਾਲੀ ਬਠਿੰਡਾ, ਜਿਨ੍ਹਾਂ ਨੇ ਕਹਿੰਦੇ ਮੰਡੀਆਂ ਦੀ ਪਿਰਤ ਪਾਈ ਹੈ। ਨਾਲ ਬੇਅੰਤ ਸਿੰਘ ਜੀ
ਹਾਂਜੀ ਬਾਈ ਜੀ, ਬਾਈ ਜੀ ਹੁਣ ਬੋਰਡ ਵਾਲੇ ਨਾਮ ਨਾ ਬੋਲੋ ਤੇ ਆਪਾਂ ਇੱਧਰਲੇ ਪਾਸੇ ਨਾ ਮਾਨ ਸਨਮਾਨ ਵਾਲੇ ਪਾਸੇ ਨੂੰ ਹੋ ਜਾਈਏ। ਮੈਂ ਜਿੰਨਾ ਵੀ ਵੀਰਾਂ ਦੇ ਨਾਮ ਬੋਲੂੰਗਾ ਪੁਰਾਣੇ ਪਾਲੀ ਉਹ ਸਟੇਜ ਤੇ ਆ ਜਾਓ, ਨਾਲ ਦੀ ਨਾਲ ਤੁਹਾਡਾ ਮਾਨ ਸਨਮਾਨ ਕਰਨਾ। ਮੁਹੰਮਦ ਸਕੂਰ ਪਿੰਡ ਪਸੌੜ, ਇਹ ਪੁਰਾਣੇ ਖੁੰਡ ਨੇ ਜੀ ਜਿਨ੍ਹਾਂ ਕੋਲੇ ਬਰੀਡ ਸਾਂਭੀ ਹੋਈ ਆ, ਦੁੱਧ ਵਾਲੀ ਵੀ ਤੇ ਨਸਲ ਵੀ। ਇਹ ਮੇਰੇ ਵੀਰ ਸਟੇਜ ਦੇ ਕੋਲੇ ਆ ਜਾਓ, ਉਹਨਾਂ ਦਾ ਮਾਨ ਸਨਮਾਨ ਹੋਣਾ, ਮੂਹਰਲੇ ਪਾਸੇ ਆ ਜਾਓ ਸਟੇਜ ਦੇ। ਸਦਾਕਰ ਅਲੀ ਦਾਊਦ, ਰਾਜਾ ਰਾਂਝਾ ਖਾਨ ਸਰੌਦ, ਦਾਰਾ ਸਰੌਦ, ਗਾਮਦੀਨ ਭੁੱਟਾ, ਕਾਲਾ ਤਲਵੰਡੀ, ਰਹਿਮਦੀਨ ਭੁੱਟਾ, ਗੁਰਮੀਤ ਸਿੰਘ, ਦਰਸ਼ਨ ਸਿੰਘ ਪਿੰਡ ਦੁਮਣਾ ਖਮਾਣੋ ਤੋਂ ਨੇੜੇ ਆ ਇਹ, ਖਮਾਣੋ ਕੋਲੇ। ਆਸਮਾ ਆਸਮਾ ਹਸੈਨ ਸੁਗੈਣ, ਬਾਗੂ ਧਨੋ ਤੇ ਇਸੇ ਤਰ੍ਹਾਂ ਹੀ ਨਾਜਰ ਖਾਨ ਨੌ ਤਰਾਣੀ। ਕਈਆਂ ਦੇਖੋ ਆਪਾਂ ਨੌ ਤਾਂ ਸੁਣਿਆ ਬੰਦਿਆਂ ਦੇ, ਪਰ ਪਿੰਡਾਂ ਦੇ ਵੀ ਕਈਆਂ ਨੇ ਨੌ ਅੱਜ ਹੀ ਸੁਣੇ ਹੋਣੇ ਆ। ਇਹ ਨੌ ਤਰਾਣੀ ਮੈਂ ਵੀ ਅੱਜ ਹੀ ਸੁਣਿਆ। ਜੰਗ ਖਾਨ ਇਕਲਾਹਾ ਮਲੇਰਕੋਟਲਾ। ਇਹ ਸਾਰੇ ਬੰਦੇ ਨੇੜੇ ਆ ਜਾਓ ਜੀ, ਪੰਜਾਂ ਸੱਤਾਂ ਮਿੰਟਾਂ ਚ ਆ ਜਾਓ, ਮੂਹਰਲੇ ਪਾਸੇ ਦੀ ਰਿੰਗ ਦੇ ਮੂਹਰੇ ਆ ਜਾਓ ਤੇ ਪੌੜੀ ਦਾ ਇੱਧਰ ਬਰਾਬਰ ਦੀ ਚੜਾਈ ਚਲੋ ਸਟੇਜ ਤੇ। ਆਹ ਕੁਰਸੀ ਤੋਂ ਜਿਹੜੇ ਉੱਪਰ ਇੱਥੇ ਕੁਰਸੀ ਰੱਖੀ ਸੀ ਮੇਰੇ ਇੱਕ, ਨਹੀਂ ਤਾਂ ਆ ਜਾਓ ਉੱਧਰ ਦੀ ਆ ਜਾਓ, ਆ ਜਾਓ, ਆ ਜਾਓ, ਇੱਥੇ ਕਰ ਦੇਣਾ ਜੀ ਆਪਾਂ।
ਮੂਰਲੀ ਸਾਈਡ ਠੀਕ ਹੈ ਜੀ ਉੱਥੇ।
ਆ ਮੂਹਰਲੇ ਪਾਸੇ ਆ ਜਾਓ ਜੀ, ਸਾਰੇ ਮੂਹਰਲੇ ਪਾਸੇ ਰਿੰਗ ਚ ਆ ਜਾਓ। ਇਹ ਖਾਨ ਸਾਹਿਬ ਜੀ ਤੁਸੀਂ ਥੱਲੇ ਚੱਲੋ, ਹਾਜੀ ਸਾਹਿਬ ਤੇ ਬਾਬਾ ਜਾਗਪੁਰ ਹਰਿੰਦਰਪਾਲ ਜੀ, ਇਹ ਵੀ ਇਹਨਾਂ ਨੂੰ ਮਾਨ ਸਨਮਾਨ ਦੇਣਗੇ। ਬਾਬਾ ਹਰਿੰਦਰਪਾਲ ਜੀ, ਤੁਸੀਂ ਵੀ ਥੱਲੇ ਚੱਲੋ। ਤੇ ਬੱਬੂ ਮੱਜੂ ਕੇ ਪ੍ਰਧਾਨ ਜੀ ਆ ਜਾਓ, ਜਾਇਆ ਹੋ ਇੱਕ ਵਾਰੀ ਥੱਲੇ। ਇਹਨਾਂ ਸਾਰੇ ਪਾਲੀਆਂ, ਇਹ ਪੁਰਾਣੇ ਖੁੰਡ ਨੇ ਜਿਨ੍ਹਾਂ ਕੋਲੇ ਬਰੀਡ ਸਾਂਭੀ ਹੋਈ ਆ। ਇੱਥੇ ਇੱਕ ਬੱਬੂ ਕੁਰਸੀ ਰੱਖ ਦੇ ਬਜ਼ੁਰਗ ਦੇ ਉੱਤਰ ਨੂੰ, ਕੁਰਸੀ ਫੜ ਲਓ, ਕਿਉਂਕਿ ਸਾਡੇ ਪ੍ਰਧਾਨ ਜੀ ਦੇ ਗੋਡੇ ਸਟੀਲ ਦੇ ਪਾਏ ਨੇ, ਹੋਰ ਨਾ ਠੋਕਰ ਲੱਗ ਜੇ। ਵੈਸੇ ਤਾਂ ਗੋਡੇ ਨੂੰ ਹੁਣ ਕੋਈ ਸੋਨਾ ਨਹੀਂ ਕਿਉਂਕਿ ਸਟੀਲ ਦੇ ਆ। ਤੇ ਆ ਚੱਕਿਓ ਪੁੱਤ, ਹੈ ਹੋ ਜਾ ਥੱਲੇ ਹੋ ਫਿਰ ਭੱਜ ਕੇ ਨਾਲ ਦੀ ਨਾਲ ਸੀ ਆ ਗਏ ਜੀ। ਖਾਨ ਸਾਹਿਬ, ਤੁਸੀਂ ਖੜੋ, ਲੈਣਾ ਪੋਗੇ, ਲੈਣਾ ਪੋਗੇ, ਖੜੋ। ਇਸੇ ਤਰ੍ਹਾਂ ਸਾਡੇ ਦਲਾਲ ਵੀਰ ਆ ਜੀ, ਬਾਅਦ ਚ ਭੁੱਲ ਨਾ ਜਾਈਏ ਅਸੀਂ, ਕਿਉਂਕਿ ਮੈਂ ਬੋਲਣ ਦੇ ਵਿੱਚ ਨਾ ਰਹਿ ਜਾਵਾਂ। ਦਲਾਲ ਵੀਰਾਂ ਨੂੰ ਵੀ ਅਸੀਂ ਗਿਫਟ ਦੇਣੇ ਆ। ਇੱਕ ਹਾਂਜੀ, ਇੱਕ ਨਹੀਂ ਕਰਨਾ।